चढ़ती कला पंजाब न्यूज त आप सब का स्वागत है नशा विरुद्ध मुहिम तित कार्रवाई चल रही है इसे तित अज फतेहगढ़ साहिब विच नशा विरुद्ध कार्रवाई की गई मंडी गोबिंदगढ़ की टेहा कलोनी विच एक महिला तस्कर पीला पंजा चलाया गया है एस एस पी शुभम अग्रवाल भारी पुलिस फोरस समेत मौके त पहुंचे इस जायदाद से कुछ दिन पहला नोटिस लगाया गया सी संबंधित जायदाद मालक न रिकार्ड पेश करने कहा गया जो कोई रिकार्ड पेश नहीं कर सकया तो पुलिस जेसीबी लेके पहुंची नगर कौंसल प्रशासन का भी इस सहयोग रहा मंडी गोबिंदगढ़ तो ब्यूरो रिपोर्ट ਅੱਜ ਜੀ ਅਸੀਂ ਕੀ ਕਹਿੰਦੇ ਆ ਸੋਚਨਾ ਦੇਵੀ ਤੇ ਉਹਨਾਂ ਦਾ ਪਰਿਵਾਰ ਸੀ ਕਿ ਨਸ਼ਾ ਵੇਚਣ ਦੇ ਆਦੀ ਸਨ ਤੇ ਸਿਵਲ ਪ੍ਰਸ਼ਾਸਨ ਨੇ ਜਦੋਂ ਵੈਰੀਫਾਈ ਕੀਤਾ ਤੇ ਇਹਨਾਂ ਨੇ ਕਿ ਲੀਗਲੀ ਕੰਸਟਰਕਟਡ ਜਿਹੜੀ ਆ ਪ੍ਰਾਪਰਟੀ ਤੇ ਬਣਾਈ ਸੀ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਜਿਹੜੀ ਆ ਪ੍ਰਾਪਰ ਪ੍ਰੋਸੀਜਰ ਫਾਲੋ ਕਰਦੇ ਆ ਕਿਉਂਕਿ ਇਹਨਾਂ ਨੂੰ ਪਹਿਲਾਂ ਦੋ ਨੋਟਿਸਿਸ ਵੀ ਦਿੱਤੇ ਗਏ ਸੀਗੇ ਇਸ ਸਬੰਧੀ ਤੇ ਸਾਰਾ ਪ੍ਰਾਪਰ ਪ੍ਰੋਸੀਜਰ ਫਾਲੋ ਕਰਦੇ ਆ ਅੱਜ ਇਹ ਕਾਰਵਾਈ ਜਿਹੜੀ ਹੈਗੀ ਉਹ ਅਮਲ 'ਚ ਲੈਂਦੀ ਹੈ ਬਾਕੀ ਕਿਤੇ ਵਿੱਚ ਵੀ ਜੇ ਅਗਰ ਕੋਈ ਵੀ ਆਪਾਂ ਨੂੰ ਨਸ਼ਾ ਤਸਕਰ ਆਪਾਂ ਨੂੰ ਮਿਲਦਾ ਹੈ ਤੇ ਸਿਵਲ ਪ੍ਰਸ਼ਾਸਨ ਵੱਲੋਂ ਇਹ ਜਿਹੜੀ ਹੈਗੀ ਆ ਚੀ ਸਨੇ ਜੇ ਅਗਰ ਕੋਈ ਇਲਿਸੀਟ ਸੇਲ ਆਫ ਡਰੱਗਸ ਤੇ ਸੇਲ ਆਫ ਇਲਿਸੀਟ ਡਰੱਗਸ ਤੇ ਵੀ ਜੇਕਰ ਕੋਈ ਪ੍ਰਾਪਰਟੀ ਬਣਾਈ ਹੈ ਤਾਂ ਆਪਾਂ ਉਹਦੇ ਕੰਪੀਟੈਂਟ ਅਥਾਰਟੀ ਤੋਂ ਆਪਾਂ ਆਰਡਰ ਵੀ ਫ੍ਰੀ ਉਹਦੇ ਫ੍ਰੀਜ਼ਿੰਗ ਆਰਡਰ ਵੀ ਲਿਆਂਗੇ ਤੇ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਇਦਾਂ ਦੀ ਵੱੜਦੀ ਕਾਰਮੀ ਕਰ ਵੀ ਅੱਗੇ ਵੀ ਜਾਰੀ ਰਹੇ ਤੇ ਫਾਈਂਡ ਹੋਈਆਂ ਕੋਈ ਹੋਰ ਐਜੇ ਪ੍ਰੋਸੀਜਰ ਹਾਂਜੀ ਬਿਲਕੁਲ ਜੀ ਲਗਾਤਾਰ ਸਿਵਲ ਪ੍ਰਸ਼ਾਸਨ ਇਸਤੇ ਕੰਮ ਕਰ ਰਿਹਾ ਹੈ ਤੇ ਸਾਡੇ ਵੱਲੋਂ ਵੀ ਜਿਹੜੀ ਹੈਗੀ ਨਸ਼ਾ ਤਸਕਰਾਂ ਤੇ ਲਗਾਤਾਰ ਜਿਹੜੀ ਹੈਗੀ ਬੜੀ ਕਲੋਜ਼ ਵਾਚ ਹੈ ਅਸੀਂ ਵੀ ਫਾਈਂਡ ਆਊਟ ਕਰ ਰਹੇ ਹਾਂ ਜੇ ਆਕਰ ਡਾਇਰੈਕ ਸਖਤ ਚਤਾਵਨੀ ਹੈ ਜੀ ਯਾ ਤਾਂ ਪੰਜਾਬ ਛੱਡ ਕੇ ਭੱਜ ਜਾਓ ਵਰਨਾ ਅਸੀਂ ਤੁਹਾਨੂੰ ਨਹੀਂ ਛੱਡਾਂਗੇ ਉਸ ਦਾ ਜੋ ਐਕਸ਼ਨ ਕੀਤਾ ਜਾ ਰਿਹਾ ਹੈ ਕਿੰਨੀ ਕਾਰਵਾਈ ਨਹੀਂ ਕੀਤੀ ਜਾ ਰਹੀ ਅਸੀਂ ਇਸ ਏਰੀਏ ਦੇ ਵਿੱਚ ਪਹਿਲੇ ਪਿੱਛੇ ਸਰ ਕਦੋਂ ਤੱਕ ਐਸਰ ਹੋ ਜਾਏਗਾ ਉਹਨਾਂ ਦਾ ਜੀ ਅਸੀਂ ਇਸ ਏਰੀਏ ਦੇ ਵਿੱਚ ਪਹਿਲੇ ਵੀ ਅਕੋਰਡਿੰਗ ਸਚ ਆਪਰੇਸ਼ਨ ਕਰਦੇ ਰਹੇ ਤੇ ਅੱਗੇ ਵੀ ਇਦਾਂ ਦੇ ਆਪਰੇਸ਼ਨਸ ਜਾਰੀ ਰਹਿਣਗੇ ਤੇ ਜਿਹੜੇ ਵੀ ਵਿਅਕਤੀ ਹਨ ਭਾਵੇਂ ਉਹ ਇਸ ਗਲੀ ਦੇ ਵਿੱਚੋਂ ਜਾਂ ਸਾਡੇ ਜ਼ਿਲ੍ਹੇ ਦੇ ਵਿੱਚ ਭਾਵੇਂ ਜਿੱਥੇ ਹੋ ਅਗਰ ਉਹ ਕਿਤੇ ਵੀ ਜਿਹੜਾ ਨਸ਼ਾ ਵੇਚਦੇ ਹਨ ਤੇ ਸਿਵਲ ਪ੍ਰਸ਼ਾਸਨ ਜੇ ਅਗਰ ਫਾਈਂਡ ਆਊਟ ਕਰਦਾ ਹੈ ਕਿ ਉਹਨਾਂ ਵੱਲੋਂ ਕਿ ਲੀਗਲ ਪ੍ਰੋਪਰਟੀ ਕਨਸਟਰਕਟ ਕੀਤੀ ਗਈ ਹੈ ਤੇ ਅੱਗੇ ਵੀ ਇਸੇ ਤਰੀਕੇ ਦੀ ਜਿਹੜੀ ਐਕਸਾਈਜ਼ ਇਸੇ ਤਰੀਕੇ ਦੀ ਜਿਹੜੀ ਹੈ ਕਾਰਵਾਈ ਸਖਤ ਕਰ ਲਈ ਜੀ ਜਿੱਦਾਂ ਪਹਿਲੇ ਵੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਸੀ ਅੱਗੇ ਵੀ ਅਸੀਂ ਕਾਰਵਾਈ ਕਰਦੇ ਰਵਾਂਗੇ ਕੋਈ ਵੀ ਵਿਅਕਤੀ ਜਿਹੜੀ ਕਿਸੇ ਨੂੰ ਜਿੱਦਿ ਕੀ ਇਨਫੋਰਮੇਸ਼ਨ ਮਿਲਦੀ ਹੈ ਚਾਹੇ ਉਹ ਪਬਲਿਕ ਵੱਲੋਂ ਹੋਵੇ ਜਾਂ ਜਿੱਦੋਂ ਚਾਹੇ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਹੋ ਉਹ ਆਪਾਂ ਉਸਤੇ ਜਿਹੜੀ ਬੰਦੀ ਕਾਨੂੰਨੀ ਕਰਦੇ ਕਰਦੇ ਵਿੱਚ ਜਿਹੜੀ ਕਿ ਨਵੀਂ ਕਮੇਟੀ ਬਣੀ ਹੈ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਦੀ ਨਸ਼ੇ ਖਿਲਾਫ ਜਿਹ ਉਦੇ ਅਧੀਨ ਮੰਡੀ ਗਵਿੰਦਗੜ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇੱਕ ਕਾਰਵਾਈ ਹੋਈ ਹੈ ਜਿਹੜੇ ਪਰਿਵਾਰ ਤੇ ਕਾਰਵਾਈ ਹੋਈ ਹੈ ਇਹਨਾਂ ਤੇ ਪਿਛਲੇ ਸਾਲੇ ਦੋ ਐਨਡੀਪੀਐਸ ਦੇ ਕੇਸ ਹੋਏ ਨੇ ਤਾਜ਼ਾ-ਤਾਜ਼ੇ ਤੇ ਹਾਲੇ ਵੀ ਨਸ਼ੇ ਦੇ ਵਪਾਰ ਦੇ ਵਿੱਚ ਇਹ ਰਲੇ ਮਿਲੇ ਹੋਏ ਸੀਗੇ ਉਸ ਜਿਹੜੀ ਜੰਗ ਹੈ ਉਦੇ ਅਧੀਨ ਇਹਨਾਂ ਨਸ਼ੇ ਵਾਲਿਆਂ ਤੇ ਕਾਰਵਾਈ ਹੋਈ ਹੈ ਮੈਂ ਅੱਜ ਮੀਡੀਆ ਦੇ ਮਾਧਿਅਮ ਰਾਹੀਂ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਜਿੰਨੇ ਵੀ ਹਲਕਾ ਅਮਲੋਹ ਦੇ ਵਿੱਚ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਜਿਹੜੇ ਨਸ਼ਾ ਵੇਚਣ ਦਾ ਗੰਦਾ ਕਾਰੋਬਾਰ ਕਰਦੇ ਨੇ ਮੈਂ ਉਹਨਾਂ ਨੂੰ ਵਾਰਨਿੰਗ ਦੰਨਾ ਹੈ ਵੀ ਤੁਸੀਂ ਤੁਰੰਤ ਇਹ ਕੰਮ ਹੈ ਜਿਹੜਾ ਇਹ ਬੰਦ ਕਰੋ ਵਰਨਾ ਜਿਹੜੀ ਇਹ ਕਾਰਵਾਈ ਅੱਜ ਮੰਡੀ ਗੋਨਗੜ ਸ਼ਹਿਰ ਦੇ ਵਿੱਚ ਹੋਈ ਹੈ ਇਹ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਤੇ ਵੀ ਹੋ ਸਕਦੀ ਹੈ ਤੇ ਨਾਲ ਨਾਲ ਮੈਂ ਜਿਹੜੇ ਸਾਡੇ ਸੂਝਵਾਨ ਵੋਟਰ ਨੇ ਮੈਂ ਉਹਨਾਂ ਨੂੰ ਵੀ ਮੈਸੇਜ ਦੇਣਾ ਚਾਹੁੰਦਾ ਹੈ ਵੀ ਆਪਾਂ ਅਕਸਰੇ ਨਸ਼ੇ ਖਿਲਾਫ ਜਿਹੜੇ ਬੰਦੇ ਨਸ਼ਾ ਵੇਚਦੇ ਹੁੰਦੇ ਉਹਨਾਂ ਦੇ ਖਿਲਾਫ ਦਰਖਾਸਤ ਜੱਸ਼ ਕਹਿ ਦੇਣ ਤੋਂ ਡਰ ਜਾਂਦੇ ਨੇ ਕਿਉਂਕਿ ਆਪਾਂ ਨੂੰ ਲੱਗਦਾ ਵੀ ਕਾਰਵਾਈ ਹੁੰਦੀ ਨਹੀਂ ਫਿਰ ਉਹ ਲੋਕ ਸ਼ਿਕਾਇਤਕਰਤਾ ਨੂੰ ਤੰਗ ਕਰਦੇ ਨੇ ਮੈਂ ਤੁਹਾਨੂੰ ਮੈਸੇਜ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਪੂਰੀ ਅ ਅ ਦਲੇਰੀ ਦੇ ਨਾਲ ਨਸ਼ੇ ਦੇ ਖਿਲਾਫ ਹੈ ਜਿਹੜੀ ਉਹ ਜੰਗ ਹੈ ਜਿਹੜੀ ਉਹਨਾਂ ਨੇ ਸ਼ੁਰੂ ਕੀਤੀ ਹੈ ਤੇ ਇਹ ਇੱਕ ਅੱਧਾ ਦਿਨ ਨਹੀਂ ਚੱਲਣ ਵਾਲੀ ਲੰਬਾ ਚੱਲੂਗੀ ਤੁਹਾਡੇ ਆਸ-ਪਾਸ ਮੁਹੱਲਿਆਂ ਦੇ ਵਿੱਚ ਜੇ ਕੋਈ ਨਸ਼ੇ ਦਾ ਕਾਰੋਬਾਰ ਕਰਦਾ ਹੈ ਤੁਸੀਂ ਉਹ ਇਨਫੋਰਮੇਸ਼ਨ ਆਪਣੇ ਲੋਕਲ ਥਾਣੇ 'ਚ ਮੇਰੇ ਕੋਲ ਡਾਇਰੈਕਟਲੀ ਐਮਐਲਏ ਹਮ ਲੋਕ ਕੋਲ ਤੁਸੀਂ ਪਹੁੰਚਾਓ ਤੇ ਜਿਹੜੇ ਵੀ ਨਸ਼ੇ ਦਾ ਕਾਰੋਬਾਰ ਕਰਦੇ ਨੇ ਉਹਨਾਂ ਤੇ ਤੁਰੰਤ ਕਾਰਵਾਈ ਕੀਤੀ ਜਾਵੇ ਠੀਕ ਹੈ ਸਾਡੇ ਕੋਲ ਕਾਰਵਾਈ ਕਰਨ ਦੀ ਜਿਹੜੀ ਕਾਨੂੰਨੀ ਅਤਰਾਮ ਦੇ ਦਿਨ ਜਿੱਥੇ ਸਾਡੀ ਕਾਰਵਾਈ ਕਰਨੀ ਬਣਦੀ ਹੈ ਉੱਥੇ ਕਰ ਰਹੇ ਹਾਂ ਪਰ ਇਹਦਾ ਮਤਲਬ ਇਹ ਨਹੀਂ ਕਿ ਜਿਹੜੇ ਬਾਕੀ ਨੂੰ ਬਚ ਜਾਣਗੇ ਉਹਨਾਂ ਤੇ ਵੀ ਆਉਣੇ